ਲਓ ਜੀ, ਆ ਗਏ ਜੀ ਅੱਜ ਪਿੰਡ ਚਕਰ ਬਾਜੀ ਤੇ।
ਲਓ ਜੀ, ਵੌਇਸ ਰਿਕਾਰਡਿੰਗ ਤਾਂ ਬਾਅਦ ਚ ਪਾ ਦਾਂਗੇ।
ਦਿਖਾਉਂਦੇ ਅੱਜ ਦੀ ਬਾਜੀ ਦਾ ਬਲੌਗ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਕਿੱਧਰ ਉੱਡ ਗਏ ਹੋਏ? ਲੌਕ ਕੇ ਨਹੀਂ ਦੇਣਾ ਪਾਣੀ।
ਬੱਲੇ।
ਕੀ?
ਪਾਣੀ ਪੂਣੀ ਦੇ ਕੇ ਲਿਆਓ, ਬਾਅਦ ਚ ਨਹੀਂ ਪਾਣੀ ਦੇਣਾ, ਪਹਿਲਾਂ ਪਾਣੀ ਦੇ ਲਿਓ। ਹਾਂ ਹਾਂ ਬਾਈ ਬਾਈ ਉੱਲੇ ਮਾਰੀ ਜਾਂਦੇ, ਉੱਲੇ ਮਾਰੀ ਜਾਂਦੇ।
ਪਾਣੀ ਦੇ ਕੇ ਸੈੱਟ ਕਰਕੇ ਲੈ ਜਾਣਾ ਵੀਰੇ।
ਬਾਈ ਚਾਰ ਤੋਂ ਚਾਰ ਦਾ ਕਰਾ ਜੀ।
ਪਤਾ ਨਹੀਂ।
ਉੱਲੇ ਮਾਰਦਾ ਕਰੋ, ਨਾਲ ਨਾਲ ਹੀ ਕਰਾ ਜੀ। ਆ ਜਾਓ ਕਰਾ, ਪਾਣੀ ਲੈ ਕੇ ਕਰਾ ਮਤਲਬ ਆ ਜਾ ਬਾਈ ਓਏ। ਉੱਲੇ ਦੇ ਉੱਤੇ ਇੱਕ ਮੌਕਾ ਦਿੱਤਾ ਜਾਣਾ, ਬਾਰ ਬਾਰ ਨਿਗਾ।
ਕਿਵੇਂ ਹਨਾ ਉਹ ਕਰਦੇ ਆ।
ਉਹ ਕਿੱਕਰ ਤੇ ਬਹਿ ਗਿਆ ਉਹਦੇ ਬਾਈ, ਥੱਲੇ ਟਿਕਿਆ ਕਬੂਤਰ ਉਧਰ।
ਕੀ ਪਤਾ ਹੀ ਆ।
ਕੋਠੀ ਦੇ ਪਰਲੇ ਪਾਸੇ ਟਿਕਿਆ ਕਬੂਤਰ। ਕਾਲੇ ਕੀ ਜਗ੍ਹਾ ਤੇ ਬਹਿ ਗਿਆ ਕੋਠੀ ਦੇ ਉੱਤੇ। ਇੱਕ ਮੌਕਾ ਦਿੱਤਾ ਜਾਣਾ, ਇੱਕ ਮੌਕਾ।
ਦੇਖ ਮੀਂਹ ਪੈਂਦਾ ਨਾ। ਇੱਧਰ ਹੋ ਜਾ ਇੱਧਰ।
ਦੇ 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 ਬਾਈ, ਉੱਲੇ ਦੇ ਦੇ, ਆ ਕਰਾ ਪਾਣੀ ਲਾ ਕੇ ਕਰਾ ਮਤਲਬ। ਨਿਗਾਹ ਰੱਖੀ ਕਬੂਤਰ ਜਿਹੜੇ ਜਿਹੜੇ ਬੈਠੇ ਆ ਜਿੱਥੇ ਇੱਥੇ।
ਦੇਖ ਇੱਧਰ ਮੀਂਹ ਪਿਆ ਥੱਲੇ।
ਆਹੋ।
ਇੱਥੋਂ ਸਾਈਡ ਤੇ ਹੋ ਜਾ ਬਾਈ ਮਾੜਾ ਜਿਹਾ, ਉੱਲਾ ਦੇਣ ਵਾਲਿਆਂ ਨੂੰ।
ਪੂਰੀ ਚੜ ਗਿਆ।
ਲਓ ਜੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ।
ਤਿੰਨ ਤਿੰਨ ਪਹੁੰਚ ਗਏ ਵਲੋਗਰ।
ਇੱਥੇ ਹੀ ਮਾਰਨੇ ਬਾਈ, ਉੱਲੇ ਕਹਾਂ
ਚੜ ਗਿਆ।
ਦੇਖਿਆ ਨੀ ਉੱਲਾ ਕਿਵੇਂ ਮਾਰਿਆ ਸੇਬੀ ਚੱਲੇ ਨੇ ਕਦੇ ਵੀ?
ਕਿਹਨੇ?
ਆਹ ਮੁੰਡਾ ਮੈਂ ਵੇਖਿਆ ਗਹਿਣਾ ਵਾਲਾ, ਇਹ ਉੱਲਾ ਐ ਮੈਂ ਗਾਂ ਤੋਂ ਫੜ ਕੇ ਬੈਠਾ ਐਂ।
ਮਾਰਦੇ ਬਹੁਤ ਹੀ।
ਬਾਬਾ ਕਬੂਤਰ ਸੌਖਾ ਹੀ ਬੜਾ ਚੜਦਾ, ਪਾਣੀ ਨਹੀਂ ਕੱਢਦਾ।
ਉਵੇਂ ਜ਼ੋਰ ਨਹੀਂ ਪੈਂਦਾ ਬਾਹਲਾ।
ਆ ਜਾ ਆ ਜਾ ਕਰਾ ਬਾਈ, ਆ ਜਾ ਹਿੰਮਤ ਨਾਲ। ਰਹਿਣਾ ਜਾਵਾ ਚਾਲੀ ਤੋਂ ਬਾਅਦ ਨਹੀਂ ਕਬੂਤਰ ਖਾਣਾ ਕਹਿੰਦਾ।
ਰੰਗ ਲਵੇੜੇ ਵਾਲੇ ਆ ਕਬੂਤਰ ਸਾਰੇ ਹੀ।
ਹੂੰ।
ਉਹਦੇ ਓਡੀ ਤੇ ਕਿਹੜਾ ਜੀ ਗਾਂ ਮਾਰੀ ਚੱਲ। ਆ ਮਾਰ ਲੱਗਿਆ ਹੁਣ ਐਂਡ ਤੇ।
ਆ ਜਾ ਆ ਜਾ ਬਾਈ, ਕੋਈ ਰਹਿੰਦਾ ਜਿਹੜਾ ਜਲਦੀ ਆ ਜਾ।
ਚੰਦੀ ਦਾ ਵੀ ਆਈ ਓਏ।
ਕਿੱਥੇ ਆ?
ਕਾਕੇ ਦੇ ਚੇਲੇ ਗੁਰੂ ਜੀ। ਓਏ ਲਵਾਈ ਜਾਂਦਾ ਮੋਰ ਗੁਲਾਬੀ ਪਰਨਾ ਮੋਢੇ ਤੇ।
ਮਾਰਦੀ ਉੱਲੇ ਮਾਰ ਮਾਰਦੇ ਮਾਰਦੀ ਕਰਾ ਬਾਈ, ਮਾਰਦੀ ਹਿੰਮਤ ਨਾਲ ਉੱਲੇ।
ਅੱਛਾ।
ਹੀਰਾ ਵੀ ਹਰੀਗੜ੍ਹ ਦਾ ਪਹੁੰਚ ਗਿਆ ਕਹਿੰਦੇ ਕਬੂਤਰ ਲੈ ਕੇ।
ਉੱਲੇ ਮਾਰਦੇ ਬਾਈ, ਸਾਈਡ ਤੇ ਹੋ ਜਾ ਕਰਾ ਦੀ ਮਾੜਾ ਮਾੜਾ। ਆ ਜਾ ਆ ਜਾ ਬਾਈ, ਚੱਕ ਲਿਆ ਮੇਰੇ ਕਬੂਤਰ ਆ ਲਿਆ ਕਰਾ ਪਾਣੀ ਦੇ ਕੇ। ਬੜਾ ਸਾਈਡ ਕਰ ਦੋ ਬਾਈ ਉੱਲੇ ਵਾਲਿਆਂ ਨੂੰ।
ਲੋਕ ਦਾ ਹੁਣ ਹੁਣ ਮਾਰਨਗੇ ਉੱਲਾ ਜੀ ਹੁਣ ਲਾਇਆ ਮੈਂ ਪਰ ਮਾਰਤਾ ਇਹਨਾਂ ਨੇ।
ਇਹ ਕਿਹੜਾ ਹਟਦਾ?
ਉੱਲੇ ਦੇ ਕੇ ਬਾਈ ਸਾਈਡ ਤੇ ਹੋ ਜਾ ਕਰਾ ਮਾੜਾ ਮਾੜਾ। ਲਿਆ ਲਿਆ ਕਰਾ ਬਾਈ, ਪਾਣੀ ਦੇ ਕੇ ਹਿੰਮਤ ਨਾਲ ਲਿਆ ਕਰਾ ਜੀ। ਚਾਲੀ ਤੱਕ ਟਾਈਮ ਆ।
ਟੂਸੇ ਬੋਤਲ ਵਾਲਾ ਬਹੁਤ ਹੁੰਦਾ ਜੀਤੇਗਾ ਜਿਹੜਾ ਇੱਥੇ ਛੱਡਿਆ।
ਕੀ ਹਾਲ ਆ ਵੀਰੇ?
ਖੜ ਜਾਵੇ।
ਤੁਸੀਂ ਦੱਸੋ ਨਹੀਂ ਤਾਂ ਹੈ। ਚਲੋ ਚੱਲ ਗਏ, ਚਾਹ ਚੱਲਦੇ ਆ ਵੀਰੇ, ਕੋਈ ਨਾ ਦਸ ਮਿੰਟ
ਦਿਸੇ ਨਹੀਂ ਅਜੇ।
ਠੀਕ ਹੈ, ਚੱਲ ਮੈਂ ਉਹਨਾਂ ਤੇ ਦਵਾਈ ਲੈ
ਆਉਣਾ। ਕੋਈ ਚੱਕਰ ਨਹੀਂ।
ਮੈਂ ਦੇਖ ਲਈਏ, ਮੈਂ ਪਹਿਲੀ ਵਾਰ ਦੇਖਿਆ।
ਬਾਹਰ ਲਿਆ ਦੇਖੀ।
ਵਧੀਆ, ਹੋਰ ਵੀ ਹੈ ਨਾਮ ਮੁੰਡਾ?
ਹਾਂ, ਹੈਗਾ ਵੀਰੇ ਤੈਨੂੰ ਯਾਰ।
ਓ ਨਿਗਾਹ ਰੱਖੀ ਉੱਲੇ ਵਾਲਾ ਤੇ। ਓ ਬਾਈ, ਕੋਈ ਰਹਿੰਦਾ ਤਾਂ ਨਹੀਂਗਾ ਹੁਣ?
ਹਾਂ, ਛੱਡਤਾ ਛੱਡਤਾ ਵੀਰੇ। ਕਿਵੇਂ ਬਾਜੀ, ਸੈੱਟ ਆ?
ਲੇਟ ਹੋਇਆ ਵਾ। ਲੱਗੇ ਜੀ ਸਾਰੇ ਕਬੂਤਰਾਂ ਨੂੰ ਉੱਲੇ ਤੇ ਟੋਟਲ ਚੁਰਾਸੀ ਕਬੂਤਰ ਉੱਡ ਗਏ।
ਇਹ ਬਾਈ ਫਿਰ ਲਾਈਟ ਉਹ ਜੱਗੇ ਕੀ ਚੱਲਦੀ ਨਹੀਂ ਬਾਸੇ ਕੀ। ਇਹ ਚੱਲਦੀਆਂ ਹੱਥ ਚੱਲਦੀਆਂ ਭਰਾਵਾ, ਆਉਂਦੀ ਤਾਂ ਇਕੱਠ ਕੋਈ ਆ।
ਦੋ ਵਜੇ ਦੋ ਵਜੇ ਬਹਿ ਗਿਆ, ਥੋੜੇ ਹੀ ਰਹਿ ਗਏ।
ਆ ਫਿਰਦੇ ਆ ਬਈ ਕਬੂਤਰ।
ਨਿਬੜ ਗਿਆ ਕੰਮ ਨੇੜੇ।
ਥੋੜੇ ਹੀ ਰਹਿ ਗਏ ਕਬੂਤਰ ਪਿੰਡ ਚਾਕਰ। ਅੱਠ ਦਸ ਕਬੂਤਰ ਹੀ ਸ਼ਾਮਲ ਹੋਏ ਆ, ਤੁਹਾਨੂੰ ਦਿਖਾਉਣੇ ਆ ਕਿਹੜੇ ਕਿਹੜੇ ਆ।
ਨਹੀਂ ਨਹੀਂ, ਟਾਈਮ ਨਹੀਂ ਹੈਗਾ, ਟਾਈਮ ਤਾਂ ਇੱਕ ਭੇੜਿਆ ਨਾ ਮੇਰੇ ਯਾਰ, ਘੰਟੇ ਦੀ ਅੱਧੇ ਘੰਟੇ।
ਤੇ ਉਹ ਖੜਿਆ ਬਈ ਸਾਹਮਣੇ ਕਾਪੀ ਵਾਲੇ।
ਰਾਤ ਵਿੱਚ ਚੁਤਾਲੀ ਟੈਂਪਰੇਚਰ, ਕਬੂਤਰ ਫਿਰਦੇ ਵੀ ਥੋੜੇ ਆ ਵੀਰੇ, ਬਸ ਛੇ ਕਬੂਤਰ ਮਸਾਂ ਹੀ ਫਿਰਦੇ ਆ। ਚਲੋ ਸਹੀ ਆ। ਹਾਂ।
ਆ ਜਾਂਦਾ ਜੀ ਇੱਕ ਕਬੂਤਰ।
ਠੀਕ ਆ।
ਦੋਨੇ ਕਾਂਤਾਂ।
ਹੂੰ ਹੂੰ ਠੀਕ ਆ।
ਕਾਲਾ ਤੇ ਲਾਲ ਟੂਸਾ।
ਨਾ ਨਾ, ਉਹ ਜਿਹੜਾ ਮਾੜਾ ਮੋਟਾ।
ਆ ਫਿਰਦੇ ਬਾਈ ਕਬੂਤਰ, ਇੱਕ ਟੋਰੀ ਟੂਸੇ ਵਾਲਾ ਤੇ ਇੱਕ ਝਾਲਰ ਵਾਲਾ ਹਰੀ ਵਾਲਾ ਤੇ ਜੀ ਝਾਲਰ ਹਰੀ।
ਥੱਲੇ ਆ ਕੇ ਸਾਰਿਆਂ ਨੇ।
ਥੱਲੇ ਆ ਕੇ ਤਾਂ ਡੁੱਲਣਾ ਹੀ ਆ ਉੱਤੇ।
ਇੱਕ ਆਹ ਆਉਂਦਾ ਬਾਈ ਕਬੂਤਰ।
ਹਰੀ ਪੱਟੀ ਲਾਲ ਚੱਲ।
ਪੱਲੇ ਆ ਨਾ ਇਹਦੇ।
ਹਾਂ, ਹਰਾ ਪੱਲਾ, ਇੱਕ ਝਾਲਰ ਇਹਦੀ ਨਾਲ।
ਨਹੀਂ ਚੱਲ ਰਿਹਾ।
ਹੂੰ, ਹਰਾ ਪੱਲਾ ਤੇ ਲਾਲ ਝਾਲਰ। ਇੱਕ ਆ ਗਿਆ।
ਰੱਤਾ ਆ ਗਿਆ ਬਈ।
ਰੱਤਾ ਆ ਗਿਆ।
ਪੱਲੇ ਦੇ ਤੇ ਦੂਜੇ ਵਾਲਾ ਸਾਤੇ ਵਾਲਾ, ਕਾਲਾ ਸਾਤਾ।
ਚਾਰ ਕਬੂਤਰ ਹੋ ਗਏ ਸ਼ਾਮਲ, ਦੂਜੇ ਵੀ ਦਿਖਾਉਂਦੇ ਆ ਤੁਹਾਨੂੰ।
ਦੇਖੀ ਥੱਲੇ।
ਉਹ ਨਹਿੰਗਾ ਇੱਕ ਬਈ, ਇਹਦਾ ਬੈਠਾ ਹੋਇਆ ਕਬੂਤਰ ਹਰਿਆ ਵਾ। ਆ ਗਿਆ ਜੀ, ਜਮਾਂ ਕੋਲੇ ਆ ਗਿਆ ਇਹਦੇ। ਇੱਕ ਆ ਗਿਆ ਜੀ।
ਹਾਂ, ਉੱਡਿਆ ਹੋਇਆ।
ਇਹ ਤੋਂ ਨਹੀਂ ਉੱਡਿਆ।
ਇੱਕ ਆ ਬੈਠਾ ਹਰਿਆ ਵਾ ਕਬੂਤਰ ਉੱਡ ਖੜਿਆ ਬਈ। ਰੰਗ ਵੇਖ ਕਿੰਨਾ ਘੈਂਟ ਲਾਇਆ ਦੇਖ।
ਹਾਂ ਜੀ, ਉਹਦੇ ਲਾਈ ਜਿਹੜੀ ਆਪਾਂ ਟਾਂਗੀ ਚੜਾਈ ਜਿਹੜਾ ਉੱਤੇ ਖੜ।
ਆ ਝੰਡੀਆਂ ਦੇ ਪੱਟੇ ਆਉਂਦੇ ਆ ਉੱਥੇ।
ਇਹ ਜਾਣ ਕੇ ਰੰਗ ਹੋਣਾ ਝੰਡੀਆਂ ਦੇ।
ਫੋਨ ਕੱਢੀ, ਫੋਨ ਕੱਢੂ, ਟਾਈਮ ਤਾਂ ਹੋ ਗਿਆ। ਉਹ ਬਹਿ ਗਿਆ ਬਈ।
ਆ ਵੀ ਗਿਆ ਜੀ ਮਗਰੀ ਉਹਦੇ।
ਦੋ ਬੱਤੀ।
ਆ ਵੀ ਮਗਰੀ ਗਿਆ ਜੀ।
ਢਾਈ ਵੱਜ ਗਏ ਬਈ।
ਪੜਾਕੇ
ਵੇਖ ਲੌਂਕਦੇ ਕਬੂਤਰ।
ਪੈ ਗਿਆ ਗਿੱਧਾ, ਗਿੱਧਾ ਪੈ ਗਿਆ ਵੀਰ ਮੇਰੇ ਚੱਕਰ ਦੀ ਧਰਤੀ ਦੇ ਉੱਪਰ।
ਕਾਲੀਆਂ ਬਗਲਾਂ, ਕਾਲਾ ਹੀ ਢਿੱਡ ਤੇ ਲਾਲ ਕਾਂਤਾਂ ਤੇ ਲਾਲ ਹੀ ਪੂਛ। ਆ ਗਿਆ।
ਚੱਲ ਬਈ, ਸਿੱਧਾ ਹੀ ਅੰਦਰ।
ਗਿਆ ਅੰਦਰ।
ਸਿੱਧਾ ਹੀ ਅੰਦਰ।
ਉਹ ਹੋ ਗਿਆ ਸਿੱਡਾਂ ਤੇ। ਚਲੋ ਜੀ।
ਚਲੋ ਜੀ।
ਆ ਗਿਆ ਜੀ ਇੱਕ ਕਬੂਤਰ। ਲਾਲ ਟੋਰੀ ਤੇ ਕਾਲਾ ਟੂਸਾ। ਜ਼ੋਰ ਲਾਈ ਜਾਂਦੇ ਆ, ਮੇਲਦੇ ਫਿਰਦੇ ਹੁੰਦੇ ਕਬੂਤਰ ਬਈ। ਅੱਠ ਦਸ ਕ ਸਹੀ ਆ। ਢਾਈ ਵਜੇ ਪਿੰਡ ਚੱਕਰ। ਇੱਕ ਆ ਗਈ ਲਾਲ ਪੱਲੇ ਦਾ ਕਬੂਤਰ। ਇੱਕ ਕਬੂਤਰ ਆ ਗਿਆ ਜੀ। ਕਬੂਤਰ ਹੋਰ ਆ ਗਿਆ ਜੀ ਤਾਂ ਤੋਂ।
ਕੀ ਬਣਿਆ? ਰਹਿ ਗਈ ਆਪਣੀ ਦਵਾਈ?
ਬਹਿ ਗਈ ਆਪਣੇ ਵਾਲੀ ਕਬੂਤਰੀ। ਹਾਂ।
ਕਮਲ ਲੰਮੇ ਮੋਟਾ ਨੱਥੋਕੇ, ਚੀਨਾ ਮਾਨਸਾ, ਗੁਰਸਰਨ ਆਸਟ੍ਰੇਲੀਆ, ਬਲਜਿੰਦਰ lopon, ਵਿੱਕੀ ਢੋਲਣ, ਸੋਨੀ ਟੱਲੇਵਾਲ, ਨੀਲਾ ਮੋਗਾ, ਸੀਬੂ ਕੈਨੇਡਾ, ਜਿੰਦੂ ਜੋਧਪੁਰ, ਗਲਿਆਰ ਸਿੱਧਵਾਂ ਬਈ।
ਇਹ ਬੈਠੀ ਏ ਦੁਬਾਰੇ ਉੱਡ ਖੜੀ।
ਹੋ ਮੁੜਿਆ ਜੀ।
ਆਜੋ ਬਈ, ਹੁਣ ਬਾਕੀ ਦਿਖਾ ਦਿਓ। ਇਹ ਕਬੂਤਰ ਮੇਰੇ ਕੋਲੋਂ ਸਹੀ ਨੇ, ਬਾਕੀ ਕਬੂਤਰਾਂ ਦੇ ਟਾਈਮ ਆ ਬਾਈ ਸਾਰਿਆਂ ਤੇ ਹੁਣ ਤੋਂ। ਲਾ ਕੱਢ ਫੋਨ।
ਆਹ ਕਬੂਤਰ ਜਿਹੜੇ ਨਾਂ ਬੋਲਿਆ ਇਹ ਸਹੀ ਆ।
ਸਹੀ
ਇਹ ਸਹੀ ਆ।
ਅੱਧੇ ਘੰਟੇ ਦਾ ਬਾਈ ਦਿਖਾ ਦਿਓ।
ਦੋ ਵੱਜ ਕੇ ਚਾਲੀ ਮਿੰਟ ਤੋਂ ਟਾਈਮ ਆ ਜੀ, ਅੱਧੇ ਘੰਟੇ ਦਾ।
ਸਹੀ ਨਹੀਂ ਕਬੂਤਰ ਦਿਖਾਉਣਾ ਕੀ ਆ, ਕੋਈ ਕਬੂਤਰ ਨਹੀਂ ਆਹੀ ਫਿਰਦੇ ਆ।
ਉਹ ਵੀ ਟੋਪ।
ਟੈਂਕੀ ਦੇ ਬਈ।
ਮੱਘਰ ਜਲਾਲ ਕਬੂਤਰ ਬੈਠ ਗਿਆ ਜੀ ਟੈਂਕੀ ਦੇ ਉੱਪਰ। ਉਹ ਬਾਹਰ ਬਾਹਰ ਟੈਂਕੀ ਆ। ਕਬੂਤਰ ਬਹੁਤ ਬੈਠੀ ਜਾਂਦੇ ਆ।
ਨਾਲ ਦੇ ਰਾਜ
ਨਿਗਾਹ ਰੱਖ ਦੀ।
ਬਹਿ ਗਿਆ ਮੈਂ ਕੋਠੀ ਤੇ।
ਉਹ ਬਹਿ ਗਿਆ,
ਕਾਲੀ ਫੱਟੀ, ਕਾਲਾ ਪੱਲਾ,
ਕਾਲੀ ਫੱਟੀ ਬਹਿ ਗਿਆ।
ਕਾਲਾ ਪੱਲਾ। ਹਾਂ।
ਹਾਂ,
ਹਾਂ ਦੇਖ ਹੁਣ ਟੋਰੀ ਟੂਸੇ ਵਾਲਾ ਦਾ ਮੱਚਿਆ ਹੋਵੇ ਕਹੋ ਕਬੂਤਰ ਅੰਦਰੋਂ ਫਿੱਟ ਆ।
ਕਿਹੜਾ ਬਲਜਿੰਦਰ?
ਉਹ ਬਹਿ ਗਈ ਕੋਠੀ ਤੇ ਕਮਲ ਲੰਮਾ।
ਇਹ ਵੀ ਟਾਇਟ ਆ ਪੂਰਾ ਹੀ। ਹਾਂ, ਇਹ ਜਿੰਨੇ ਦੀ
ਤੇ ਯਾਰ
ਆ ਵੀ ਖੜਾ ਜੀ ਰੋਜ਼ ਹੀ ਹੈ ਜੀ।
ਕਿਹੜੀ ਆ ਬੈਠੀ ਆ?
ਟੋਰੀ ਟੂਸੇ ਵਾਲੀ ਜਿਹਦੇ ਬਹੁਤ ਚਿੱਟੀ ਜਿਹੀ ਪਈ ਇਹਨਾਂ ਨੇ।
ਪੰਜ ਸਹੀ ਹੋਇਆ ਬਈ, ਉਹ ਦਿਖਾਓ ਪੰਜ ਕਬੂਤਰ।
ਲਓ ਜੀ, ਪੰਜ ਕਬੂਤਰ ਸਹੀ ਹੋਇਆ। ਆ ਆ ਕੀ ਹੋ ਗਿਆ ਇਹਨੂੰ? ਆਹ ਆਹ ਗਲੱਸੀ ਗਲਾਸ ਦਾ ਵਾ?
ਵੇ ਇਹਨੂੰ ਕੀ ਹੋ ਗਿਆ? ਆ ਗਿਆ।
ਨਹੀਂ, ਹੱਬਾ ਹੱਬਾ ਹੋ ਗਿਆ ਵਿਚਾਰਾ।
ਲਾਈ ਫੋਨ ਮਾੜਾ ਜਿਹਾ ਉਹਨੂੰ, ਲਾਈ ਖੋਲ ਕੇ
ਅੱਬਾ ਨਹੀਂ ਖਤਮ ਹੋ ਗਿਆ।
ਹੋ ਗਿਆ, ਹੋ ਗਿਆ, ਸੈੱਟ ਹੋ ਗਿਆ, ਹੋ ਗਿਆ।
ਚੱਕਣ ਦੀ ਰੱਖੀ ਆ।
ਹੁਣ ਨਾ ਲਾ।
ਹੈਲੋ।
ਹਾਂ,
ਕਾਲਾ ਜਿੰਨਾ ਫੈਟ ਹਰਾ
ਕਿੱਧਰ ਲੰਘ
ਫੜ ਲੈ ਬਈ ਆ ਮੇਰੀ ਗੱਲ ਸੁਣ, ਜਿੱਥੋਂ ਕਬੂਤਰੀ ਫੜ ਕੇ ਲੰਘਿਆ ਇੱਧਰ ਕਬੂਤਰ ਡਿੱਗ।
ਕਾਲੇ ਕਿੰਨੇ ਕਿੰਨੇ ਆ ਗਏ
ਆ ਲੰਘ ਗਿਆ ਜੀ ਟੋਰੀ ਟੂਸੇ ਵਾਲਾ।
ਤੋਰੀ ਟੂਸੇ ਵਾਲਾ ਦੇਖ ਕਾਲੇ ਦਾ ਇਧਰੋਂ ਕਿੱਧਰੋਂ ਚੜਦਾ।
ਨੂੰ ਫੋਨ ਲਾ ਲਾ, ਕਿੱਥੇ ਆ
ਜੱਸੂ ਬੁੱਢ ਕਾਲਾ ਚੀਨਾ ਹਰੇ ਪੱਲੇ ਵਾਲਾ, ਬਿੰਦੀ ਸੰਗਤਪੁਰਾ ਬਾਈ ਕਾਲੀ ਚੀਨੀ ਲਾਲ ਲਕੀਰ ਵਾਲੀ, ਚੀਨਾ ਮਾਨਸਾ ਬਾਈ ਸੱਜੀ ਟੰਡ ਕਾਲੀ ਖੱਬਾ ਡੰਡਾ
ਮੰਡੀ ਨੂੰ?
ਚੰਗਾ ਕਿਉਂ ਗਿਆ ਸੀ ਨਾ
ਕਾਲਾ, ਸੀਬੂ ਕੈਨੇਡਾ ਬਾਈ ਹਰਾ ਟੂਸਾ ਲਾਲ ਟੌਰੀ ਵਾਲੀ।
ਸਿੱਧੂ ਕੈਨੇਡਾ।
ਹੈਲੋ ਬਾਈ ਜੀ, ਕਰੋ ਜੀ ਨੋਟ। ਦੋ ਪੰਜਾਹ ਤਿੰਨ ਤੋਂ ਟਾਈਮ ਆ ਬਾਈ,
ਬਲਜਿੰਦਰ
ਤਿੰਨ ਤੋਂ ਟਾਈਮ ਆ ਬਾਈ। ਸਾਰੇ ਕਬੂਤਰਾਂ ਤੇ ਜਿਹਨਾਂ ਤਿੰਨ ਤੋਂ ਟਾਈਮ ਲੱਗਣਾ ਬਾਈ ਸੁਣ ਲਿਓ। ਮੋਟਾ ਨੱਥੋਕੇ, ਵਿੱਕੀ ਢੋਲਣ, ਨੀਲਾ ਮੋਗਾ, ਜਿੰਦੂ ਜੋਧਪੁਰ ਬਾਈ ਲਾਲ ਟੂਸੇ ਵਾਲੀ ਨੂੰ।
ਕਾਲਾ ਕਾਲਾ ਜਿੰਨਾ ਹੋਇਆ।
ਪੰਜ ਕਬੂਤਰ ਹੋਏ ਜੀ ਸਹੀ। ਤਿੰਨ ਵੱਜ ਗਏ,
ਤੈਨੂੰ
ਤਿੰਨ ਵਜੇ ਪੰਜ ਕਬੂਤਰ ਸਹੀ ਹੋਏ ਆ। ਟੋਰੀ ਟੂਸੇ ਵਾਲਾ ਕਬੂਤਰ ਬਹਿ ਗਿਆ ਬਈ ਉਹ ਬੋਰਡ 'ਚ। ਤੇ ਕਾਹ ਆਉਂਦਾ ਸ਼ਾਮਲ ਪੱਲੇ ਵਾਲਾ ਕਬੂਤਰ, ਕਾਲਾ ਚੀਨਾ ਹਰਾ ਪੱਲਾ ਆ ਗਿਆ।
ਓਏ
ਹਰੇ ਬੱਲੇ ਵਾਲਾ ਬੈਠ ਗਿਆ ਜੀ। ਕਬੂਤਰ ਦੋ ਰਹਿ ਗਏ, ਚੀਨਾ ਮਾਨਸਾ ਤੇ ਇੱਕ ਕਬੂਤਰ ਹੋਰ ਆ।
ਹਰੀ ਝਾਲਰ।
ਹਰੀ ਝਾਲਰ ਦਾ।
ਇਹਨਾਂ ਦੇ ਨਹੀਂ ਲਿਖੇ ਹੋਣੇ।
ਇਹਨਾਂ ਦੇ ਥੋੜੀ ਉਹਦਾ ਫੋਟੋ ਉਹਨਾਂ ਦੇ ਲੱਗੀ ਆ, ਇੱਕ ਚੀਜ਼ ਹੀ ਆ
ਇਹ ਤਾਂ ਚੱਕ ਲਾ ਧਰ ਲੈਣਾ।
ਇਹ ਤਾਂ ਹੀ ਰਹਿੰਦੇ ਯਾਰ, ਐਨੂੰ ਕਰ ਦੋ ਸਾਈਡ।
ਆ ਕਰਨੇ ਆ ਬਈ ਸਨਮਾਨ ਪਲੇਅਰਾਂ ਦੇ ਕੱਪਾਂ ਨਾਲ। ਬਹੁਤ ਸੋਹਣੇ ਕੱਪ ਬਣਾਏ ਬਾਈਆਂ ਨੇ।
ਮੋਟਰਸਾਈਕਲ ਲਗਾ ਦੀ ਕਰਾਂਗੇ।
ਤੇ ਆ ਸਨਮਾਨ ਆ ਜੀ ਸੀਪਾ ਯੂਕੇ ਦਾ।
ਮੋਟਰਸਾਈਕਲ ਦਿੱਤਾ ਵੀ
ਇਹਨਾਂ ਬਾਈਆਂ ਨੇ ਮੋਟਰਸਾਈਕਲ ਦਿੱਤਾ।
ਮੋਟਰਸਾਈਕਲ ਤੇ ਲਿਖਾ ਕੇ ਨਹੀਂ ਲਿਆਇਆ ਕੀ ਤੇ ਯਾਰ ਦੂਜਾ ਕਰ।
ਪ੍ਰੀਟੀ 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 ਉਹ ਬਾਅਦ ਚੋਂ ਕਰ ਲਾਂਗੇ ਯਾਰ, ਉਹ ਕਿਹੜਾ ਕਰਾਂ ਫਿਰ ਲੈਣ ਬਾਅਦ ਤਾਂ ਨਹੀਂ ਆਉਣੇ ਆ।
ਕਰਦੇ ਕਰਦੇ ਯਾਰ।
ਲਓ ਜੀ, ਵਿਸ਼ੇਸ਼ ਸਨਮਾਨ ਗੋਬਿੰਦਾ ਚੱਕਰ, ਇਹਨਾਂ ਵੱਲੋਂ ਲੰਗਰ ਦੀ ਸੇਵਾ ਸੀਗੀ ਜੀ।
ਪ੍ਰੀਟੀ ਯੂਕੇ ਵਾਲਾ।
ਵੀਰੇ, ਤੁਸੀਂ ਇੱਕ ਵਾਰੀ ਨਾਮ ਬੋਲ ਦਿਆ ਕਰੋ।
ਤੁਸੀਂ ਨਾਮ ਬੋਲ।
ਵਾਸ਼ਿੰਗ ਮਸ਼ੀਨ ਦਿੱਤੀ ਆ।
ਪ੍ਰੀਟੀ ਯੂ ਐਸ ਏ, ਇਹਨਾਂ ਨੇ ਦਿੱਤੀ ਹੈ ਜੀ ਵਾਸ਼ਿੰਗ ਮਸ਼ੀਨ, ਵਿਸ਼ੇਸ਼ ਸਨਮਾਨ।
ਹਰਵਿੰਦਰ ਕਿੰਗਰਾ ਉਦੂਗਾ। ਹਾਂ ਆਈ ਬਾਈ ਹਰਵਿੰਦਰ ਕਿੰਗਰਾ ਵਾਲਾ ਲਈ ਚੱਕੇ। ਐਲਈਡੀ ਬਾਈ ਇਹਨਾਂ ਵੱਲੋਂ, ਤੀਜਾ ਨਾਮ ਐਲਈਡੀ। ਆ ਵੀਰੇ ਕਾਪੀ ਤੇ।
ਆ ਕਾਪੀ ਵਾਲੇ ਮੁੰਡੇ ਦਾ ਜੀ ਵਿਸ਼ੇਸ਼ ਸਨਮਾਨ। ਨਾਮ ਕੀ ਹੈ ਬਾਈ ਦਾ?
ਪਹਿਲਾ ਝਨੇਰ।
ਐਲਾ ਝਨੇਰ ਜੀ।
ਪਹਿਲਾ ਝਨੇਰ ਬਾਈ ਦਾ ਵਿਸ਼ੇਸ਼ ਸਨਮਾਨ ਜੀ, ਕਾਪੀ ਤੇ ਸੇਵਾ ਨਿਭਾਈ ਹੈ ਬਾਈ ਨੇ।
ਹਰਵਿੰਦਰ ਕਿੰਗਰਾ। ਵਿਸ਼ੇਸ਼ ਸਮਾਨ।
ਕਿੰਨਾ ਦਾ ਜੀ ਇਹ?
ਗੋਬਿੰਦਾ ਚੱਕਰ।
ਠੀਕ ਹੈ।
ਠੀਕ ਹੈ ਜੀ।
ਲਾਲੇ ਲਾ ਕਿਹਨੂੰ ਦੇਣਾ? ਆ ਆ ਆ ਗਈ।
ਲਓ ਜੀ, ਆਹ ਵਿਸ਼ੇਸ਼ ਸਨਮਾਨ ਆ ਜੀ ਲਾਲਾ ਯੂਕੇ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਜੀ ਚੱਕਰ ਜੀ ਸਨਮਾਨ ਫੌਜੀ ਚੱਕਰ ਜੀ।
ਇਹ ਵਿਸ਼ੇਸ਼ ਸਨਮਾਨ ਆ ਜੀ ਫੌਜੀ ਚੱਕਰ, ਇਹ ਪੁਰਾਣੇ ਖੁੰਡ ਨੇ ਬਾਈ ਜੀ, ਇਹਨਾਂ ਦਾ ਵਿਸ਼ੇਸ਼ ਸਨਮਾਨ ਆ ਜੀ।
ਰੁਮਾਲ ਡਿੱਗੇ ਵੀਰੇ ਤੇਰਾ।
ਹੋਰ ਦੇਖੀ ਗਾਂ ਵਾਲਾ ਆ ਚੱਕ ਗੋਲੂ ਆਇਆ, ਗੋਲੂ ਆਇਆ ਦਾ ਫੜ ਆਇਆ। ਸੇਬੀ ਕਿੰਗਰਾ, ਸੇਬੀ ਕਿੰਗਰਾ ਵੱਲੋਂ ਬਾਈ ਇਕਵੰਜਾ ਸੌ ਦੀ ਰਾਸ਼ੀ ਦਿੱਤੀ, ਇਕਵੰਜਾ ਸੌ।
ਠੀਕ ਹੈ ਜੀ।
ਆਪਣੇ ਵਾਲਾ ਝੋਟਾ ਕਿੱਥੇ ਆ?
ਜੱਗੂ ਆਈ ਯਾਰ, ਲੰਬੇ ਕਰ ਲੈ, ਲੰਬਾ ਕਰ ਲਈ ਸਿਸਟਮ।
ਸਾਰੇ ਬਾਈ ਦੇ ਹੀ ਆ।
ਆ ਸੱਤੀ ਇਹਨਾਂ ਦਾ, ਇਹਨਾਂ ਦੇ ਸਾਰੇ ਜੀ, ਇਹਨਾਂ ਦੇ ਪਰਿਵਾਰ ਦੀ, ਐਨ ਆਰ I ਭਰਾਵਾਂ ਦੀ, ਇਹਨਾਂ ਦੀ ਮਦਦ ਆਈ ਆਪਣੀ।
ਠੀਕ ਹੈ ਜੀ।
ਠੀਕ ਹੈ ਜੀ। ਲੈ ਕੇ ਭਾਜੋ, ਕੋਈ ਖੋਹ ਨਾ ਲਵੇ ਪੰਜੇ ਭਾਜੋ। ਚਲੋ ਤਾਂ ਨਿਕਲੋ ਕੱਟ
ਨਿਕਲੋ। ਸਤਿ ਸ੍ਰੀ ਅਕਾਲ ਜੀ।
ਇਹਨਾਂ ਵੱਲੋਂ ਵੀ ਰਾਸ਼ੀ ਆਈ ਹੈ ਜੀ। ਠੀਕ ਹੈ ਜੀ।
ਸਾਰੇ ਇੰਪੋਰਟਡ ਪਰਚੇ।
ਠੀਕ ਹੈ ਜੀ।
ਬਿਨਾਂ ਸਿਰ ਲਾਏ ਐਲਈਡੀ ਆਈ ਇਹਨਾਂ ਵੱਲੋਂ।
ਠੀਕ ਹੈ ਜੀ।
ਲੈ ਜਾਓ ਉੱਤਰ ਵਜਦੇ ਮੁੰਡਾ ਆਇਆ ਉਹਨਾਂ ਦਾ ਡੈਡੀ ਉਹਨਾਂ ਦਾ ਆਇਆ ਨਹੀਂ।
ਇਹ ਮਾੜਾ ਜਿਹਾ ਨਾਮ ਬੋਲ ਦਿਓ ਵੀਰੇ।
ਜਸਵੰਤ ਚੱਕਰ।
ਠੀਕ ਹੈ ਜੀ।
ਬਾਈ ਸਾਹਿਬ ਡਿਊਟੀ।
ਆ ਜਾ ਆ ਜਾ ਬਾਈ, ਆ ਜਾ।
ਬੱਲੇ, ਮੌਜੂਦਾ ਸਰਪੰਚ ਸਾਹਿਬ ਪਹੁੰਚ ਚੁੱਕੇ ਨੇ।
ਤੇ ਵਿਸ਼ੇਸ਼ ਸਨਮਾਨ ਜੀ ਲਾਡੀ ਯੂਕੇ ਤੇ ਮੱਖਣ ਚੱਕਰ ਦਾ ਜੀ।
ਹਾਂਜੀ ਹਾਂ।
ਓਕੇ ਬਾਈ ਜੀ। ਇਹ ਵਿਸ਼ੇਸ਼ ਸਨਮਾਨ।
ਹਾਂ, ਵਿਸ਼ੇਸ਼ ਸਨਮਾਨ
ਓਕੇ, ਠੀਕ ਹੈ ਜੀ। ਗੁਰਪ੍ਰੀਤ ਇਟਲੀ ਦਾ ਵਿਸ਼ੇਸ਼ ਸਨਮਾਨ ਹੈ ਜੀ ਤੇ ਬਾਹਰੋਂ ਰਾਸ਼ੀ ਆਈ ਹੈ ਇਹਨਾਂ ਦੀ।
ਪਹਿਲਾਂ ਇਧਰਲੇ ਪਾਸੇ ਨੂੰ ਕਰਕੇ ਮੋੜ ਕੇ ਲਾ ਲੈਣ ਦੇ, ਇਧਰ ਬੈਕ ਕਰਕੇ ਲਾ ਲੈਣੇ ਤਾਂ। ਇੱਕ ਮਿੰਟ ਰੁਕ ਜੀ।
ਬਾਈ, ਇੱਕ ਮਿੰਟ, ਦੁਬਾਰੇ ਬੋਲ ਦਿਓ ਯਾਰ।
ਲਾ ਇਧਰ। ਇਧਰ ਮੋੜ ਕੇ ਲਾਈ, ਇੱਕ ਮਿੰਟ।
ਲਾ ਲੈਣ, ਲਾ ਲੈਣ।
ਆ ਚੇਲਾ ਤੇ ਉਹ ਉਸਤਾਦ ਆ।
ਤੇ ਇਹ ਵਿਸ਼ੇਸ਼ ਸਨਮਾਨ ਹੈ ਜੀ ਪਰਮਿੰਦਰ ਡਾਂਗੀਆ, ਰਾਜੂ ਰੁੜਕਾ, ਪੂਤੀ ਸਿੱਧਵਾਂ ਤੇ ਗੁਰਪ੍ਰੀਤ ਇਟਲੀ ਦਾ ਜੀ।
ਹਾਂਜੀ।
ਉਹਨਾਂ ਦੇ ਚੇਲੇ ਵੱਲੋਂ।
ਤੋਂ ਜ਼ਿਆਦਾ ਸੰਯੋਗ ਸਾਨੂੰ ਵੀਰੇ ਇੱਧਰ।
ਲਓ ਜੀ, ਜਿੱਤ ਗਿਆ ਬਾਈ ਚੀਨਾ ਮਾਨਸਾ ਮੋਟਰਸਾਈਕਲ। ਬਹੁਤ ਬਹੁਤ ਮੁਬਾਰਕਾਂ ਜੀ ਬਾਈ ਨੂੰ।